ਕਾਨਫਰੰਸ 'ਚ ਲੈਣਾ ਹੈ, ਠੀਕ ਹੈ। ਉਹ ਤਾਂ ਮੈਨੂੰ ਤੇਰੇ ਨਾਲੋਂ ਵੱਧ ਜ਼ਰੂਰੀ ਫੋਨ ਆਇਆ ਸੀ, ਉਹ ਤਾਂ ਸੁਣਿਆ ਸੀ।
ਉਹ ਯਾਰ ਜਿਹਦਾ ਮਰਜ਼ੀ ਜ਼ਰੂਰੀ ਫੋਨ ਹੋਵੇ, ਪ- ਪਰ ਐਡਾ ਮੈਂ ਤਾਂ ਤ- ਘ- ਘਟੀਆ ਪੱਤਰਕਾਰ ਤੇਰਾ ਕਾ ਪਹਿਲੀ ਵਾਰ ਦੇਖਿਆ ਕਿ ਨਹੀਂ ਬੰਦਾ।
ਤੂੰ ਲਿਖ ਦੇ ਮੇਰੇ ਬਾਰੇ, ਮੇਰੇ ਬਾਰੇ ਲਿਖ ਦੇ ਬਾਈ, ਤੈਨੂੰ ਰੋਕਿਆ ਕਿਹਨੇ ਆ? ਮੇਰੇ ਤੇ ਕੇਸ ਕਰ ਦਿਓ।
ਉਹ ਉਹ ਅਸੀਂ ਜ਼ਿੰਦਗੀ ਦੇ ਫੁੱਦੂ ਕੰਮ ਕਰੀ ਨਹੀਂ, ਸਾਨੂੰ ਖਾਨਦਾਨ ਨੇ ਸਿਖਾਏ ਨਹੀਂ ਸਾਡੇ ਨੇ ਇਹ ਕੁਛ।
ਤੇ ਫਿਰ ਆ ਆ ਵੀ ਜਿਹੜੀ ਤੂੰ ਭਾਸ਼ਾ ਵਰਤ ਰਿਹਾ ਵੀ ਕੋਈ ਚੰਗੇ ਬੰਦੇ ਦੀ ਨਹੀਂ ਨਾ।
ਜੇ ਤੂੰ ਜਜ਼ਬਾਤੀ ਸਾ- ਸਾਲਿਆ, ਜੇ ਤੂੰ ਇਹ ਕੁਛ ਕੀਤਾ ਤਾਂ ਤੈਨੂੰ ਕਹਿ ਰਹੇ ਆ ਫੁੱਦੂ ਕੰਮ ਕਰਦਾ।
ਕਰਦੇ ਕੇਸ ਕੇਸ ਕਰ ਦਿਓ।
ਸਾਲਾ ਕੇਸ ਕਰਦਾ, ਸਾਲਾ ਕੇਸਾਂ ਦੇ ਉਹਦਾ ਕਿੰਨੇ ਪੜਦਾ ਹੁੰਦਾ। ਹੁਣ ਤੇਰੀ ਟਕਾ ਕੇ ਕੁੱਟਾਂ ਕੋਈ ਤੇਰੀ ਤੂੰ ਭੈਣ ਦੇ ਖਾਣਾ ਦੇ ਮਾਰ ਦੇ।
ਫਿਰ ਦੇ ਦਿਓ। ਤੁਸੀਂ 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 ਕਾਨੂੰਨ ਮੁਤਾਬਕ ਹੀ ਕਰ ਸਕਦੇ ਹਾਂ। ਜੇ ਤੁਸੀਂ ਕੁੱਟਣਾ ਮਾਰਨਾ ਉਹ ਕੁੱਟ ਮਾਰ ਲਓ।
ਕੋਈ ਨੀ, ਕੋਈ ਨੀ, ਕੁੱਟਣਾ ਮਾਰਨਾ ਤਾਂ ਤੇਰਾ ਨੂੰ ਕੁੱਟ ਕੇ ਕੀ ਲੈਣਾ? ਗੰਦ ਸਿੱਟੀ ਪਏ ਸਾਡੇ ਉੱਤੇ ਭੈਣ।
ਫਿਰ ਮੈਨੂੰ ਫੋਨ ਫਿਰ ਮੈਨੂੰ ਫੋਨ ਲਾਉਣ ਦੀ ਲੋੜ ਹੀ ਨਹੀਂ। ਧੰਨਵਾਦ ਤੁਹਾਡਾ।
ਤੂੰ ਭੈਣ ਸਾਲਾ ਕੁੱਤਾ, ਤੂੰ ਭੈਣ ਭਾਈ, ਤੂੰ ਪਹਿਲਾਂ ਪੋਸਟ ਹੀ ਕਰਦਾ ਫਿਰ। ਇਹਨੂੰ ਤੂੰ ਕਾਨਫਰੰਸ ਲਈ ਬੈਠਾ, ਇਹਨੂੰ ਮੈਨੂੰ ਪਤਾ ਤੂੰ ਕਿਹਨੂੰ ਕਾਨਫਰੰਸ ਲਈ ਬੈਠਾ।
ਮੈਂ ਤੇਥੋਂ ਪਰਮਿਸ਼ਨ ਨਹੀਂ ਲੈਣੀ।
ਇਹ ਵੀ ਵਿੱਚ ਹੀ ਹੋ ਦੱਲਾ ਜਿਹੜਾ ਜਿਹੜਾ ਵਿੱਚ ਆ।
ਮੈਂ ਤੇਰੇ ਤੋਂ ਪਰਮਿ ਮੈਂ ਤੇ ਮੈਂ ਤੇਰੇ ਤੋਂ ਪਰਮਿਸ਼ਨ ਨਹੀਂ ਲੈਣੀ।
ਇਹ ਨਹੀਂ ਲਈ ਤੇਥੋਂ ਇਹਨੂੰ ਲੈਂਦਾ ਕੌਣ ਆ?
ਹਾਂ,
ਤੇ ਤੂੰ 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 ਕਿਹਦਾ ਪਰਮਿਸ਼ਨ ਦਿੱਤੀ ਮੈਨੂੰ?
ਮੈਂ ਤੇਥੋਂ ਪਰਮਿਸ਼ਨ ਨਹੀਂ ਲੈਣੀ।
ਮੈਂ ਤਾਂ ਲੈਤੀ ਪਰਮਿਸ਼ਨ।
ਬਸ ਮੈਂ ਲੈਤੀ ਹੈ, ਮੇਰੇ ਤੇ ਕੇਸ ਕਰ ਦਿਓ ਯਾਰ।
ਸਾਲਾ ਕੇਸ ਕਰ ਦੋ ਦਾ ਤੂੰ ਗੰਦ ਬੰਦਾ ਸਾਲਾ ਝੂਠਾ।
ਆ ਕੱਢ ਹੋਰ, ਹੋਰ ਕੱਢ ਲਾ ਵੀਰੇ, ਹੋਰ ਪਤਾ ਲੱਗਦਾ ਵੀ ਇੱਥੋਂ ਵੀ ਇਹ ਇਹ ਹੋ ਸਕਦਾ ਬਲਕਾਰ ਸਿੱਧੂ, ਫਿਰ ਤੂੰ ਜਿਹੜੀ ਤੂੰ ਕਹਿ ਰਿਹਾ ਪੁਸ਼ਟੀ ਵੀ ਕਰ ਰਿਹਾ, ਹੋ ਸਕਦਾ ਉਹ ਵੀ ਐਂ ਹੀ ਬੋਲਦਾ ਹੋਵੇ।
ਆਏ ਜਦੋਂ ਕੋਈ ਬੰਦਾ ਮਹਿੰਗਾਈ ਦਾ ਫਾਇਦਾ ਤੁਸੀਂ ਠਾਉਣੇ ਆਉਣਾ ਤੁਸੀਂ।
ਜਦੋਂ ਉਹਦੇ ਸਮਰਥਕ ਹੀ ਆਏ, ਜਦੋਂ ਉਹਦੇ ਸਮਰਥਕ ਹੀ ਗਾਲਾਂ ਕੱਢਦੇ ਆ ਤਾਂ ਹੋ ਸਕਦਾ ਤੁਹਾਡਾ ਲੀਡਰ ਵੀ ਇਹੋ ਜਿਹਾ ਹੀ ਹੋਊ।
ਜੇਕਰ ਲੀਡਰ ਇਹ ਹੁੰਦਾ ਤਿੰਨ ਸਾਲਾਂ ਚ ਹਨਾ, ਤਾਂ ਸਾਡੇ ਹਲਕੇ ਚ ਆ ਕੇ ਦੇਖ ਲੈ ਕਿਸੇ ਬੰਦੇ ਨੇ ਨਜਾਇਜ਼ ਕਿਸੇ ਦੇ ਕੀਤਾ ਕੁ- ਕੁਛ ਕੀਤਾ ਹੋਵੇ।
ਵੀਰੇ ਮੇਰੀ ਮੇਰੀ ਗੱਲ ਸੁਣ ਨਾ, ਮੈਂ ਤਾਂ ਤੇਰੀ ਭਾਸ਼ਾ ਤੋਂ ਲੱਗਿਆ ਮੈਨੂੰ ਤਾਂ।
ਭਾਸ਼ਾ ਕਾਹਦੀ ਆ? ਜਦੋਂ ਤੁਸੀਂ ਕਹਿੰਦੇ ਚੱਕ ਚੱਕ ਕੇ ਚੈਨਲ ਵਾਲੇ ਵੀਡੀਓ ਪਾਉਣੇ ਬੰਦੇ ਦੀਆਂ ਚੱਕ ਚੱਕ ਕੀ ਕੀ ਜਿਹਦਾ ਬਾਜਾਂ ਬਣਾ ਬਣਾ ਪਾਈ ਜਾਂਦੇ ਹੋ।
ਆਵੇ ਵਾਹ।
ਤੇ ਤੇਰਾ ਕਦੇ ਪਤਾ ਕੱਲ ਨੂੰ ਮੇਰੀ ਬਾਜ ਬਣਾ ਕੇ ਹੋਰ ਪਾ ਦੇ, ਤੇਰਾ ਕੀ ਪਤਾ ਭੈਣ ਰੋਜ਼ ਧਮਕੀ ਮੈਨੂੰ ਮਾਰ ਦੇ ਧਮਕੀਆਂ ਦਿੰਦਾ ਤੇ ਤੇ ਤੇਰਾ ਟਮਾਟਰ ਬੰਦਾ ਕੀ ਪਤਾ ਤੇਰਾ ਅਸੀਂ ਮੈਨੂੰ
ਮੈਨੂੰ ਮੈਨੂੰ ਵੀ ਯਾਰ ਮੈਂ ਕਾਨੂੰਨ ਮੈਂ ਮੈਂ ਕੇਸ ਮੈਂ ਕਾਨੂੰਨ ਤੋਂ ਉੱਪਰ ਆ, ਮੇਰੇ ਤੇ ਕੇਸ ਕਰ ਦਿਓ।
ਕੇਸ ਕਰ ਕੇਸ ਤੇਰੇ ਤੇ- ਤੇਰੇ ਤੇ ਕੇਸ ਕੋਈ ਨਹੀਂ ਕਰਾਇਆ, ਤੂੰ ਪਤਾ ਸਾਲਾ ਤੇਰੇ ਤੇ ਕੇਸ ਕਰਨਾ ਗੰਦ ਦਾ ਦੱਸਦਾ
ਕਰ ਦੇ, ਕਰ ਦਿਓ ਵੀਰੇ, ਮੈਂ ਤਾਂ ਪਾਈ ਐ, ਮੈਂ ਤਾਂ ਹੋਰ ਆਈ, ਮੈਂ ਉਹ ਵੀ ਪਾਉਂਗਾ।
ਸਾਲਾ ਛੋਟਾ ਭੈਣ ਚੋਦ ਬੰਦਾ ਹੁੰਦਾ।
ਕੀ ਮੈਨੂੰ ਲੱਗੀ ਮੈਂ ਤਾਂ ਪਾਉਂਗਾ।
ਮੈਂ ਰਾਜੂ ਠੇ ਮੈਨੂੰ ਫੋਨ ਆ, ਮੇਰਾ ਫੋਨ ਜਾਣ ਲੱਗਿਆ, ਮੁੜ ਕੇ ਮੈਂ ਉਹਨੂੰ ਫੋਨ ਲਾ ਲਿਆ। ਮੈਨੂੰ ਕਹਿੰਦਾ ਮੈਂ ਤਾਂ ਵੀਡੀਓ, ਕਹਿੰਦਾ ਮੇਰੇ ਤਾਂ ਮੈਂ ਤਾਂ ਵੀਡੀਓ ਭੇਜੀ ਭੇਜੀ ਨੀ ਕਿਸੇ ਨੂੰ। ਉਹਨੇ ਕਹਿੰਦਾ ਮੈਂ ਲੋਕ ਬਾਈ ਰਾਜੂ ਦਾ ਮੈਂ ਫੋਨ ਲਾਇਆ ਉਹਦੇ ਤੇ ਉਹ ਮੈਨੂੰ ਕਹਿੰਦਾ ਹਾਂ ਹਾਂ
ਅੱਛਾ ਸੁਣ ਲਓ, ਹੁਣ ਸੁਣ ਲਓ, ਮੇਰੀ ਗੱਲ ਸੁਣ ਲਓ ਜੇ ਸੁਣ ਸਕਦੇ ਆ। ਤੇਰੇ ਕੋਲੇ ਫੋਨ ਕਰਕੇ ਮੰਨਿਆ ਵੀ ਹਾਂ ਮੇਰੀ ਆ ਬਾਈ ਇਹ, ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਕਹਿੰਦਾ।
ਤੇਰੇ ਕੋਲ ਮੰਨਿਆਗਾ ਨਾ ਨਾ ਰਾਜੂ ਨੇ ਮੈਨੂੰ ਇਹ ਗੱਲ ਆਖਿਆ, ਮੈਂ ਕਹਿੰਦਾ ਉਹਨੂੰ ਵੀਡੀਓ ਭੇਜੀ ਨੀ।
ਹਾਂ, ਹੁਣ ਇਹ ਵੀ ਸੁਣ ਲਓ ਯਾਰ ਵੀਰੇ, ਤੂੰ ਮੇਰੇ ਕੋਲੇ ਮੇਰੇ ਨਾਲ ਤੂੰ ਸਿੱਧੀ ਪੁੱਠੀ ਲੈਂਗੁਏਜ ਆ, ਇਹਨੂੰ ਆਪਾਂ ਬਕਵਾਸ ਕਹਿੰਦੇ ਨੇ, ਉਹ ਕਰਨ ਲੱਗ ਗਿਆ। ਰਾਜੂ ਮੇਰੇ ਅੱਗੇ ਖੁਦ ਕਿਹਾ ਕਿ ਬਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਜਿਹ ਚ ਸਪੀਕਰ ਬਾਰੇ ਭਗਵਾਨ।
ਮੈਂ ਤੈਨੂੰ ਇਹ ਪੁੱਛਿਆ, ਰਾਜੂ ਨੇ ਮੈਨੂੰ ਫੋਨ ਲਾਇਆ, ਮੈਂ ਚੱਕਿਆ ਨੀ ਗਿਆ।
ਯਾਰ ਫਿਰ ਮੇਰੇ ਨਾਲ ਮੇਰੇ ਕੋਲੇ ਤਾਂ ਰਕਾ ਯਾਰ ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ ਵੀ ਮੇਰੇ ਕੋਲ ਤਾਂ ਰਿਕਾਰਡ ਪਿਆ ਕਿ ਮੈਨੂੰ ਉਹਨੇ ਆਪ ਫੋਨ ਲਾ ਕੇ ਕਿਹਾ ਕਿ ਬਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ।
ਮੁੜ ਕੇ ਮੈਂ ਰਾਜੂ ਨੂੰ ਬੈਕ ਕਾਲ ਕੀਤੀ ਆ। ਪਹਿਲਾਂ ਪਹਿ- ਪਹਿਲਾਂ ਜਦੋਂ ਮੇਰੀ ਗੱਲ ਸੁਣਦਾ ਜਾਂ ਤੂੰ ਸੁਣ ਲਾ ਦੇ।